ਬਲਜਿੰਦਰ ਕੌਰ, ਤੁਹਾਡੇ ਲੋਕਲ ਐਮਐਲਏ ਤੇ ਇਸ ਕਾਨਫਰੰਸ ਦੇ ਪ੍ਰਬੰਧਕ, ਸਾਡੀ ਪਾਰਟੀ ਦੇ ਐਮਐਲਏ, ਸਾਡੀ ਪਾਰਟੀ ਦੇ ਬਹੁਤ ਸਾਰੇ ਉਮੀਦਵਾਰ ਵਿਧਾਨ ਸਭਾ ਹਲਕਾ ਹਲਕਿਆਂ ਤੋਂ ਔਰ ਮੀਡੀਆ ਦੇ ਲੋਕ ਅਤੇ ਤੁਸੀਂ ਸਾਰੇ ਬਹੁਤ ਪਾਰਟੀ ਦੇ ਜੁਝਾਰੂ ਤੇ ਅਖਲਾਕੀ ਤੇ ਗੈਰਤਮੰਦ ਲੋਕ ਬੈਠੇ ਹੋ। ਆਪਾਂ ਸਾਰੇ ਅੱਜ ਬੜੇ ਪਾਵਨ, ਪਵਿੱਤਰ, ਇਤਿਹਾਸਿਕ, ਜਿਹਦੀ ਵਿਸ਼ਵ ਦੇ ਵਿੱਚ ਅਹਿਮੀਅਤ ਆ, ਖਾਲਸੇ ਦੀ ਸਿਰਜਣਾ ਦਿਵਸ ਦੇ ਮੌਕੇ ਤੇ ਇਕੱਤਰ ਹੋਏ ਆ। ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿੱਥੇ ਸੋਲਾਂ ਸੌ ਨੜਿੰਨਵੇਂ ਵਿੱਚ ਗਰੀਬਾਂ ਗੁਰਬਿਆਂ ਚੋਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸੇ ਦੀ ਸਿਰਜਣਾ ਕੀਤੀ, ਉੱਥੇ ਨੌਂ ਮਹੀਨੇ ਤਲਵੰਡੀ ਸਾਬੋ ਰਹਿ ਕੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਸੰਪੂਰਨ ਕਰਨ ਵਿੱਚ ਆਪਣਾ ਯੋਗਦਾਨ ਪਾਇਆ। ਆਪਾਂ ਉਹ ਲੋਕ ਆ ਜਿਨ੍ਹਾਂ ਨੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਜੋ ਸਪਿਰਿਟ ਭਰੀ ਔਰ ਜੋ ਸਪਿਰਿਟ ਦਾ, ਜੋ ਕੁਰਬਾਨੀਆਂ ਦਾ ਵਿਰਸਾ ਆਪਣੇ ਕੋਲ ਆ, ਚਾਹੇ ਆਪਾਂ ਹਿੰਦ ਦੀ ਚਾਦਰ ਦੀ ਗੱਲ ਕਰ ਲਈਏ, ਗੁਰੂ ਤੇਗ ਬਹਾਦਰ ਸਾਹਿਬ ਦੀ ਕਸ਼ਮੀਰ ਦੇ ਪੰਡਤਾਂ ਬ੍ਰਾਹਮਣਾਂ ਦੀ ਖਾਤਰ ਆਪਣਾ ਬਲੀਦਾਨ ਦਿੱਤਾ, ਸੀਸ ਦਾ। ਛੋਟੇ ਛੋਟੇ ਬੱਚੇ ਸੱਤ ਸਾਲ, ਨੌਂ ਸਾਲ ਦੇ ਨੀਹਾਂ ਵਿੱਚ ਚੁਣੇ ਗਏ ਔਰ ਬਹੁਤ ਹੋਰ ਆਪਣੇ ਕੋਲ ਗੌਰਵਮਈ ਇਤਿਹਾਸ ਆ। ਤਤੀਆਂ ਤਵੀਆਂ ਤੇ ਬੈਠੇ, ਆਰਿਆਂ ਨਾਲ ਚਿਰਾਏ ਗਏ ਔਰ ਇਹ ਜਿਹੜੀ ਸਪਿਰਿਟ ਭਰੀ, ਖਾਸ ਤੌਰ ਤੇ ਸੋਲਾਂ ਸੌ ਨੜਿੰਨਵੇਂ ਅੱਜ ਦੇ ਦਿਹਾੜੇ ਅਨੰਦਪੁਰ ਸਾਹਿਬ ਠੀਕ ਸੌ ਸਾਲ ਤੋਂ ਬਾਅਦ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਚ ਇਹ ਰੂਹ ਫੂਕੀ ਸੀਗੀ, ਇੱਕ ਉੱਨੀ ਸਾਲ ਦੇ ਬਹਾਦਰ ਜਰਨੈਲ ਮਹਾਰਾਜਾ ਰਣਜੀਤ ਸਿੰਘ ਨੇ ਸਤਾਰਾਂ ਸੌ ਨੜਿੰਨਵੇਂ ਦੇ ਵਿੱਚ ਖਾਲਸੇ ਦੀ ਰਾਜਧਾਨੀ, ਖਾਲਸੇ ਦੀ ਰਾਜ ਦੀ ਸਥਾਪਨਾ ਕਰ ਦਿੱਤੀ ਸੀਗੀ ਲਾਹੌਰ ਦੇ ਕਿਲੇ ਤੇ ਝੰਡਾ ਝੰਡਾ ਕੱਢ ਕੇ। ਚਾਲੀ ਸਾਲ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਸੁਨਹਿਰੀ ਇਤਿਹਾਸ ਵਾਲਾ ਰਾਜ, ਜਿਸ ਰਾਜ ਦੇ ਵਿੱਚ ਕਿਸੇ ਨੂੰ ਫਾਂਸੀ ਨਹੀਂ ਦਿੱਤੀ ਗਈ, ਜਿਸ ਰਾਜ ਨੂੰ ਅੱਜ ਵੀ ਅਸੀਂ ਯਾਦ ਕਰਦੇ ਹਾਂ, ਇੱਕ ਬਹੁਤ ਬਿਨਾਂ ਕਿਸੇ ਜ਼ਾਤ ਪਾਤ ਤੋਂ, ਬਿਨਾਂ ਕਿਸੇ ਭਿੰਨ ਭੇਦ ਤੋਂ, ਬਿਨਾਂ ਕਿਸੇ ਪੱਖਪਾਤ ਤੋਂ ਇੱਕ ਸਾਰਿਆਂ ਲਈ ਸਾਂਝਾ ਰਾਜ ਜਿਹੜਾ ਦਿੱਤਾ। ਅੱਜ ਆਪਾਂ ਉਹਨਾਂ ਲੋਕਾਂ ਨੂੰ ਯਾਦ ਕਰਨ ਲਈ ਇਕੱਤਰ ਹੋਏ ਆ। ਆਪਾਂ ਕੋਈ ਐਵੇਂ ਇੱਧਰ ਉੱਧਰ ਦੇ ਕੋਈ ਪੈਦਾਇਸ਼ ਨਹੀਂ ਗੇ। ਆਪਾਂ ਉਹ ਲੋਕ ਆ ਜਿਨ੍ਹਾਂ ਨੇ, ਸਾਡੇ ਪੂਰਵਜਾਂ ਨੇ, ਸਾਡੇ ਪੁਰਖਿਆਂ ਨੇ ਅਬਦਾਲੀਆਂ, ਦੁਰਾਨੀਆਂ, ਮੁਗਲਾਂ ਦੇ ਨਾਲ ਲੜਾਈ ਲੜੀ ਔਰ ਜਦੋਂ ਸਾਰੇ ਹਿੰਦੁਸਤਾਨ ਸਿਰ ਨੀਵਾਂ ਕਰਕੇ ਬੈਠ ਜਾਂਦਾ ਸੀ, ਆਪਣੇ ਲੋਕਾਂ ਨੇ, ਆਪਣੇ ਪੁਰਖਿਆਂ ਨੇ ਧੀਆਂ ਭੈਣਾਂ ਦੀ ਇੱਜ਼ਤ ਬਚਾ ਕੇ ਉਹਨਾਂ ਨੂੰ ਘਰ ਦੇ ਵਾਪਸ ਛੱਡਾ ਛੱਡ ਕੇ ਆਉਣਾ, ਮਹਿਫੂਜ਼ ਰੱਖਣਾ।
ਔਰ ਅਗਰ ਕਿਸੇ ਨੇ ਨੱਥ ਪਾਈ ਸੀ ਆ ਸੈਂਟਰਲ ਏਸ਼ੀਆ ਦੇ ਹਮਲਾਵਰਾਂ ਨੂੰ, ਤਾਂ ਉਹ ਕੇਵਲ ਤੇ ਕੇਵਲ ਪੰਜਾਬੀਆਂ ਤੇ ਸਿੱਖਾਂ ਨੇ ਸੀ ਪਾਈ। ਇਹ ਮਹੱਤਤਾ ਆਪਣੇ ਸਾਰਿਆਂ ਦੀ ਆ ਭਰਾਓ। ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਉਹ ਕੌਮ, ਉਹ ਸੂਬਾ, ਉਹ ਪੰਜਾਬ ਜਿਹੜਾ ਕਿਸੇ ਵੇਲੇ ਇਸ ਦੇਸ਼ ਦਾ ਨੰਬਰ ਇੱਕ ਸੂਬਾ ਸੀ, ਅੱਜ ਅਸੀਂ ਬਹੁਤ ਨਿਮੋਸ਼ੀ ਵਿੱਚ ਸਾਰੇ ਬੈਠੇ ਆ। ਭਾਵਾਂ ਕਿ ਚੋਣ ਹੋ ਗਈ, ਕਿਸੇ ਇੱਕ ਪਾਰਟੀ ਦੀ ਸਰਕਾਰ ਬਣ ਗਈ, ਲੇਕਿਨ ਚਿੰਤਾ ਲੋਕਾਂ ਦੇ ਮਨਾਂ ਚੋਂ ਨਹੀਂ ਜਾ ਰਹੀ ਹੈ। ਸਾਡੇ ਬੱਚੇ ਨਸ਼ਿਆਂ 'ਚ ਝੋਕ ਦਿੱਤੇ ਗਏ ਨੇ, ਸਾਡੇ ਬੱਚੇ ਪੰਜਾਹ ਲੱਖ ਦੇ ਕਰੀਬ ਬੇਰੁਜ਼ਗਾਰ ਧੱਕੇ ਖਾ ਰਹੇ ਨੇ, ਕਿਸਾਨ ਤੇ ਖੇਤ ਮਜ਼ਦੂਰ ਕੋਈ ਦਿਨ ਨਹੀਂ ਜਾਂਦਾ ਜਿੱਦਣ ਆਤਮ ਹੱਤਿਆ ਕਰਦੇ ਨੇ ਭਰਾਵਾ। ਉਹ ਪੰਜਾਬ ਜਿਹੜਾ ਦੇਸ਼ ਦਾ ਢਿੱਡ ਭਰਦਾ, ਉਹਦੇ ਕਿਸਾਨ ਤੇ ਮਜ਼ਦੂਰ ਭੁੱਖੇ ਸੌਂਦੇ ਨੇ, ਮਰਦੇ ਨੇ। ਸਾਡਾ ਵਪਾਰ ਠੱਪ ਹੋ ਗਿਆ, ਪੰਜਾਬ ਦੇ ਵਿੱਚ ਅਰਾਜਕਤਾ ਫੈਲੀ ਹੋਈ ਆ। ਇਹ ਸਾਰੇ ਮਸਲਿਆਂ ਤੇ ਆ ਹਾਲ ਹੀ ਵਿੱਚ ਇਲੈਕਸ਼ਨਾਂ ਹੋਈਆਂ, ਲੋਕ ਬਹੁਤ ਉਮੀਦਾਂ ਰੱਖਦੇ ਸੀ ਆਪਣੇ ਤੋਂ। ਠੀਕ ਹੈ, ਅਸੀਂ ਤੇਈ ਪਰਸੈਂਟ ਲੋਕ ਜਿਨ੍ਹਾਂ ਨੇ Aam Aadmi Party ਨੂੰ ਵੋਟਾਂ ਪਾਈਆਂ, ਅਸੀਂ ਸਮੁੱਚੀ ਪਾਰਟੀ ਅਸੀਂ ਰਿਣੀ ਆ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਾਨੂੰ ਵਿਰੋਧੀ ਧਿਰ ਦਾ ਸਥਾਨ ਦਵਾਇਆ। ਲੇਕਿਨ ਨਾਲ ਇਹ ਵੀ ਸੋਚੋ ਜਰਾ, ਉਹ ਦੋ ਹਜ਼ਾਰ ਚੌਦਾਂ ਜਦੋਂ ਸਾਡੀ ਪਾਰਟੀ ਦੇ ਕੋਲ ਨਾ ਕੋਈ ਪੋਲਿੰਗ ਬੂਥ ਸੀ, ਨਾ ਕੋਈ ਮਸ਼ੀਨ ਸੀ, ਨਾ ਕੋਈ ਸਿਪਾਹੀ ਸੀ, ਲੇਕਿਨ ਸਾਡੇ ਕੋਲ Arvind Kejriwal ਦੀ ਦਿੱਤੀ ਹੋਈ ਸੋਚ ਸੀ। ਉਹ ਸੋਚ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਪੱਚੀ ਪਰਸੈਂਟ ਆਪਾਂ ਨੂੰ ਲੋਕਾਂ ਨੇ ਆਪ ਮੁਹਾਰੇ ਵੋਟਾਂ ਪਾਈਆਂ। ਇੱਕ ਸੌ ਸਤਾਰਾਂ ਚੋਂ ਅਠੱਤੀ ਸੀਟਾਂ ਅਸੈਂਬਲੀ ਦੀਆਂ ਆਪਾਂ ਦੋ ਹਜ਼ਾਰ ਚੌਦਾਂ ਵਿੱਚ ਲੀਡ ਕੀਤੀਆਂ ਔਰ ਚਾਰ ਮੈਂਬਰ ਪਾਰਲੀਮੈਂਟ। ਸਾਰੇ ਦੇਸ਼ ਵਿੱਚ ਕਿਸੇ ਨੇ Aam Aadmi Party ਦੇ ਮੈਂਬਰ ਪਾਰਲੀਮੈਂਟ ਨਹੀਂ ਬਣਾਇਆ, ਲੇਕਿਨ ਇਨਕਲਾਬੀ ਤੇ ਅਖਲਾਕੀ ਪੰਜਾਬੀਆਂ ਨੇ ਉਹ ਸੋਚ ਨੂੰ ਪਕੜਿਆ ਤੇ ਪਕੜ ਕੇ ਆਪਾਂ ਚਾਰ ਮੈਂਬਰ ਪਾਰਲੀਮੈਂਟ ਦਿੱਲੀ ਦੀ ਉਸ ਪਾਰਲੀਮੈਂਟ ਵਿੱਚ ਭੇਜੇ। ਇੱਥੇ ਬਸ ਨਹੀਂ, ਤੁਹਾਡੇ ਤੋਂ ਮੇਰਾ ਖਿਆਲ ਬਹੁਤ ਸਾਰੇ ਲੋਕ ਆ ਜਿਹੜੀ ਪਿਛਲੇ ਸਾਲ ਦਾ ਮਾਘੀ ਮੇਲਾ ਸੀ ਮੁਕਤਸਰ, ਆਪਾਂ ਉਸ ਇਕੱਠ ਵਿੱਚ ਪਹੁੰਚੇ ਪਾਓ, ਉਹ ਇਕੱਠ ਫਿਰ ਆਪ ਮੁਹਾਰੇ ਲੱਖਾਂ ਦੀ ਤਾਦਾਦ ਵਿੱਚ ਲੋਕ, ਨਾ ਸਾਡੇ ਕੋਲ ਬੱਸਾਂ, ਨਾ ਸਾਡੇ ਕੋਲ ਗੱਡੀਆਂ, ਲੋਕੀ ਕਾਂਗਰਸ ਦੀਆਂ ਬੱਸਾਂ ਤੇ ਚੜ੍ਹ ਕੇ ਅਖਬਾਰਾਂ ਨੇ ਲਿਖਿਆ, ਹਿੰਦੁਸਤਾਨ ਟਾਈਮਜ਼ ਅਖਬਾਰ ਨੇ ਫੋਟੋਆਂ ਦਿਖਾਈਆਂ ਕਿ ਆਹ ਕਾਂਗਰਸ ਦੇ ਝੰਡੇ ਵਾਲੀ ਬੱਸ ਆ, ਇਹਦੇ ਤੋਂ ਉੱਤਰ ਕੇ ਲੋਕ Aam Aadmi Party ਦੇ ਪੰਡਾਲ ਵਿੱਚ ਗਏ। ਇਹਦਾ ਮਤਲਬ ਇਹ ਹੋਇਆ ਤੇ ਕਿਤੇ ਨਾ ਕਿਤੇ ਸਾਡੇ 'ਚ ਖਾਮੀਆਂ ਰਹੀਆਂ ਨੇ। ਹੁਣ ਜੇ ਆਪਾਂ ਆਪਣੀਆਂ ਗਲਤੀਆਂ ਨੂੰ ਸਵੀਕਾਰ ਨਹੀਂ ਕਰਾਂਗੇ ਤਾਂ ਮੈਂ ਸਮਝੂਗਾ ਕਿ ਆਪਾਂ ਪੰਜਾਬ ਦੇ ਲੋਕਾਂ ਦੇ ਨਾਲ ਬੇਈਮਾਨੀ ਤੇ ਉਹਨਾਂ ਕੋਲੋਂ ਅਸੀਂ ਤੱਥ ਜਿਹੜੇ ਨੇ ਪੰਜਾਬ ਦੇ ਲੁਕੋ ਰਹੇ ਹਾਂ। ਅਸੀਂ ਇੱਜ਼ਤ ਕਰਦੇ ਹਾਂ Arvind Kejriwal ਜੀ ਦੀ, ਉਹਨਾਂ ਦੀ ਉਹ ਸੋਚ ਦੀ ਜਿਹੜੇ ਅਨੁਸਾਰ ਉਹ ਕਹਿੰਦੇ ਨੇ ਕਿ ਮੈਂ ਇਸ ਦੇਸ਼ ਵਿੱਚੋਂ ਭ੍ਰਿਸ਼ਟਾਚਾਰ ਕੱਢਣਾ ਸੀ, ਉਸ ਸੋਚ ਦੇ ਨਾਲ ਬੱਝੇ ਹੋਏ ਸਾਰੇ। ਲੇਕਿਨ ਮੇਰਾ ਖਿਆਲ ਹੈ ਕਿ ਜਿਹੜੀ ਪੰਜਾਬ ਵਿੱਚ ਚੋਣ ਹੋਈ, ਉਹਦੇ ਸਾਡੀਆਂ ਉਣਤਾਈਆਂ ਦੇ ਵਿੱਚ ਮੈਂ ਆਪਣੇ ਆਪ ਨੂੰ ਸਭ ਤੋਂ ਮੋਹਰੇ ਰੱਖ ਕੇ ਸ਼ਾਮਲ ਕਰਕੇ ਇਹ ਕਬੂਲਣਾ ਚਾਹੁੰਦਾ ਕਿ ਸਾਡੇ ਤੋਂ ਗਲਤੀਆਂ ਹੋਈਆਂ। ਗਲਤੀ ਕਰਨ ਨਾਲ ਭਰਾਓ ਕਦੀ ਕੋਈ ਛੋਟਾ ਨਹੀਂ ਹੁੰਦਾ, ਕੋਈ ਛੋਟਾ ਨਹੀਂ ਹੁੰਦਾ। ਗਲਤੀਆਂ ਮੰਨਣ ਨਾਲ ਤੁਹਾਡੀਆਂ ਤੁਹਾਡਾ ਕੱਦ ਵੱਧਦਾ ਹੈ, ਪਾਰਟੀਆਂ ਮਜ਼ਬੂਤ ਹੁੰਦੀਆਂ, ਮੂਵਮੈਂਟਾਂ ਤਾਕਤਵਰ ਤਾਕਤ ਫੜਦੀਆਂ ਨੇ। ਇਸ ਲਈ ਮੈਂ ਕਹਿਣਾ ਚਾਹੁੰਦਾ ਕਿ ਦਿੱਲੀ ਦੇ ਜਿਹੜੇ ਸਾਡੇ ਸਤਿਕਾਰਯੋਗ ਵੀਰ ਆਏ ਸੀ ਨਾ, ਉਹਨਾਂ ਦਾ ਇਰਾਦਾ ਮਾੜਾ ਨਹੀਂ ਸੀਗਾ। ਉਹ ਆਪਣੇ ਵੱਲੋਂ ਦਿੱਲੀ, ਉਹ ਆਪਣੇ ਵੱਲੋਂ ਪੰਜਾਬ ਨੂੰ ਫਤਿਹ ਕਰਨਾ ਚਾਹੁੰਦੇ ਸੀਗੇ, Aam Aadmi Party ਦੀ ਸਰਕਾਰ ਬਣਾਉਣਾ ਚਾਹੁੰਦੇ ਸੀਗੇ। ਲੇਕਿਨ ਦੁੱਖ ਤੇ ਅਫਸੋਸ ਨਾਲ ਕਹਿਣਾ ਚਾਹੁੰਦਾ ਕਿ ਉਹਨਾਂ ਨੇ ਜੋ ਦਿੱਲੀ ਵਿੱਚ ਚੋਣ ਜਿੱਦਾਂ ਲੜੀ ਗਈ, ਉਹੀ ਮਾਡਲ ਨੂੰ ਪੰਜਾਬ ਦੇ ਉੱਤੇ ਥੋਪ ਦਿੱਤਾ। ਸੁਣਿਆ ਹੀ ਨਹੀਂ ਕਿਸੇ ਦੀ ਗੱਲ। ਬਹੁਤ ਲੋਕਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪੰਜਾਬ ਦੇ ਲੋਕ ਇੱਕ ਅਲੱਗ ਸੋਚ ਵਿਚਾਰਧਾਰਾ ਦੇ ਨੇ, ਭਾਈਚਾਰਾ ਅਲੱਗਾ ਵਾ, ਜ਼ੁਬਾਨ ਅਲੱਗਾ ਵਾ, ਪਿਛੋਕੜ ਅਲੱਗਾ ਵਾ। ਲੇਕਿਨ ਮੈਨੂੰ ਰੰਜ ਨਾਲ, ਦੁੱਖ ਨਾਲ ਕਹਿਣਾ ਪੈਂਦਾ ਕਿ ਉਹਨਾਂ ਨੇ ਮੰਨਣ ਤੋਂ ਸਰਕਾਰ ਮੰਨਣ ਤੋਂ ਇਨਕਾਰ ਕਰ ਦਿੱਤਾ। ਔਰ ਉਹਨਾਂ ਮਨ ਵਿੱਚ ਇਹੀ ਸੀਗਾ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਅਸੀਂ ਇੱਕ ਚਿਹਰਾ ਉੱਪਰ ਦੇ ਦਿੱਤਾ ਤੇ ਥੱਲੇ ਅਸੀਂ ਨਿਸ਼ਾਨ ਦੇ ਦਿੱਤੇ ਨੇ, ਇਹ ਸਾਰੀਆਂ ਵੋਟਾਂ ਨਿਸ਼ਾਨਾਂ ਨੂੰ ਪੈ ਗਈ। ਲੇਕਿਨ ਪੰਜਾਬ ਦੇ ਲੋਕ ਉਮੀਦਵਾਰ ਪਰਖਦੇ ਨੇ ਭਰਾਓ, ਉਮੀਦਵਾਰ ਪਰਖਦੇ ਨੇ। ਔਰ ਇਸੇ ਕਰਕੇ ਉਮੀਦਵਾਰਾਂ ਨੂੰ ਪਰਖਣ ਤੋਂ ਬਾਅਦ ਜਿਹੜੇ ਚੰਗੇ ਉਮੀਦਵਾਰ ਲੱਗੇ ਉਹਨਾਂ ਲੋਕਾਂ ਨੂੰ,
ਸਤਿ ਸ੍ਰੀ ਅਕਾਲ।
ਜਿਹੜੇ ਲੋਕਾਂ ਨੂੰ ਬਾਈ ਉਮੀਦਵਾਰ ਅੱਛੇ ਲੱਗੇ, ਉਹਨਾਂ ਨੂੰ ਲੋਕਾਂ ਨੂੰ ਵੋਟਾਂ ਪਾ ਕੇ ਜਿਤਾਤਾ। ਭੁਲੱਥ ਇਲਾਕੇ ਦੇ ਵਿੱਚ ਸਾਰੇ ਪੰਜਾਬ ਵਿੱਚ ਸਤੱਤਰ ਕਾਂਗਰਸ ਦੇ ਲੀਡਰ ਜਿੱਤ ਰਹੇ ਸੀ। ਮੇਰਾ ਇਲਾਕਾ ਬਿਆਸ ਦਰਿਆ ਦੇ ਕੰਢੇ ਦੇ ਉੱਤੇ ਮਾਝੇ ਨਾਲ ਲੱਗਦਾ, ਸਾਰਾ ਮਾਝਾ ਸਾਫ਼ ਸੀ। ਲੇਕਿਨ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ ਭੁਲੱਥ ਦੇ ਲੋਕਾਂ ਨੇ ਕਾਂਗਰਸ ਨੂੰ ਮਹਿਜ਼ ਉਨਾਹਠ ਸੌ ਵੋਟ ਪਾਈ ਹੈ, ਮਹਿਜ਼ ਉਨਾਹਠ ਸੌ ਵੋਟ। ਇਹਦਾ ਮਤਲਬ ਹੈ ਕਿ ਪੰਜਾਬ ਦੇ ਲੋਕ ਅੱਛੇ ਉਮੀਦਵਾਰ ਚਾਹੁੰਦੇ ਔਰ ਅੱਛੇ ਉਮੀਦਵਾਰ ਸਾਡੀ ਪਾਰਟੀ ਦਾ ਸਭ ਤੋਂ ਪਹਿਲਾ ਫਰਜ਼ ਸੀਗਾ। ਸਾਡਾ ਸੰਵਿਧਾਨ, ਸਾਡਾ ਸਵਰਾਜ ਕਰ ਲੋ, ਉਹਦੇ 'ਚ ਲਿਖਿਆ ਸੀਗਾ ਕਿ ਪੰਜਾਬ ਦੇ ਇਲਾਕਿਆਂ 'ਚੋਂ ਵਲੰਟੀਅਰ ਜਿਹੜੇ ਨੇ ਉਹ ਆਪਣੇ ਉਮੀਦਵਾਰ ਚੁਣਨਗੇ। ਭਰਾਓ, ਜਿੱਦਣ ਅਸੀਂ ਉਸ ਗੱਲ ਤੇ ਆਪਣੀ ਸੋਚ ਤੇ ਕੰਪਰੋਮਾਈਜ਼ ਕੀਤਾ, ਅਸੀਂ ਉਹਦੇ ਤੇ ਇਸ ਇਸ ਗੱਲ ਨੂੰ ਅਸੀਂ ਜਦੋਂ ਪਿੱਛੇ ਕਰਤਾ, ਉਦੋਂ ਹੀ ਪੰਜਾਬ ਦੇ ਲੋਕਾਂ ਨੂੰ ਸ਼ੰਕਾ ਪੈਦਾ ਹੋ ਗਈ ਸੀ। ਫਰਜ਼ ਕਰੋ ਕਿਸੇ ਇਲਾਕੇ ਦੇ ਵਿੱਚ ਆਪਾਂ ਵਲੰਟੀਅਰ ਦਾ ਪੂਰਾ ਡਾਟਾ ਬੇਸ ਬਣਾਇਆ ਹੁੰਦਾ, ਸੱਤ ਸੌ, ਸਾਢੇ ਸੱਤ ਸੌ, ਅੱਠ ਸੌ ਨਿੱਕਰ ਠੋਸ ਵਲੰਟੀਅਰ ਜਿਹਨਾਂ ਨੂੰ ਕਾਰਡ ਇਸ਼ੂ ਕੀਤੇ ਹੁੰਦੇ, ਨੰਬਰ ਲਾਏ ਹੁੰਦੇ, ਤੇ ਜਦੋਂ ਉਸ ਇਲਾਕੇ ਦੀ ਵੋਟ ਪੈਣੀ ਸੀ, ਉਹਨਾਂ ਸਾਢੇ ਸੱਤ ਸੌ ਅੱਠ ਸੌ ਨੂੰ ਬੁਲਾਉਂਦੇ ਤੇ ਪੰਦਰਾਂ ਆਦਮੀ ਆਪਣੇ ਨਾਮਜ਼ਦਗੀ ਪੱਤਰ ਭਰਦੇ ਤੇ ਸਾਢੇ ਸੱਤ ਸੌ ਵੋਟ ਪਾ ਦਿੰਦਾ। ਜਿਸ ਨੂੰ ਭਰਾਓ ਵਲੰਟੀਅਰ ਚਾਹੁੰਦੇ, ਕਿਸੇ ਚੌਦਾਂ ਬੰਦਿਆਂ ਨੇ ਮੁੜ ਕੇ ਰੋਣਾ ਨਹੀਂ ਸੀ, ਇਤਰਾਜ਼ ਨਹੀਂ ਸੀ ਕਰਨਾ, ਇਲਜ਼ਾਮ ਨਹੀਂ ਸੀ ਲਾਉਣੇ। ਇਸ ਲਈ ਸਾਡੇ ਕੋਲੋਂ ਇਹ ਜਿਹੜੀਆਂ ਖਾਮੀਆਂ ਹੋਈਆਂ ਨੇ ਨਾ ਖਾਮੀਆਂ, ਇਹ ਸਾਨੂੰ ਮੰਨਣੀਆਂ ਚਾਹੀਦੀਆਂ, ਸਵੀਕਾਰ ਕਰਨੀਆਂ ਚਾਹੀਦੀਆਂ। ਔਰ ਨਾਲ ਮੈਂ ਕਹਿਣਾ ਚਾਹੁੰਦਾ ਵਾਂ ਕਿ ਪੰਜਾਬ ਦੇ ਵਿੱਚ ਚਿਹਰਾ ਨਾ ਦੇਣਾ। ਸਾਰੇ ਪੰਜਾਬ ਦੇ ਵਿੱਚ ਇੱਕ ਚਰਚਾ ਚੱਲ ਰਹੀ ਸੀਗੀ ਕਿ ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਦਾ ਚਿਹਰਾ ਦਿੱਤਾ ਗਿਆ ਸੀ। ਪਹਿਲਾਂ ਅਸੀਂ ਕਾਫੀ ਦੇਰ ਕਹਿੰਦੇ ਰਹੇ ਕਿ ਪੰਜਾਬ ਦੇ ਵਿੱਚ ਅਸੀਂ ਪੰਜਾਬੀ ਤੇ ਸਿੱਖ ਮੁੱਖ ਮੰਤਰੀ ਦਾ ਚਿਹਰਾ ਦਿਆਂਗੇ, ਲੇਕਿਨ ਇਹ ਨੇੜੇ ਜਾ ਕੇ ਕਹਿ ਦਿੱਤਾ ਕਿ ਇਹ ਚਿਹਰਾ ਜਿਹੜਾ ਫੈਸਲਾ ਹੈ ਸਾਡੇ ਐਮਐਲਏ ਕਰਨਗੇ। ਲੋਕਾਂ ਨੂੰ ਇਹ ਸ਼ੁਬਾ ਪੈਦਾ ਹੋ ਗਿਆ ਸੀਗਾ ਕਿ ਕਿਤੇ ਇਹ ਨਾ ਹੋਵੇ ਕਿ ਅਸੀਂ ਸਰਕਾਰ ਬਣਾ ਦਈਏ Aam Aadmi Party ਦੀ ਤੇ ਮੁੱਖ ਮੰਤਰੀ ਇਹ ਕਿਤੇ ਉਹ ਬਾਹਰੋਂ ਲਿਆ ਕੇ ਤਾਂ ਸਾਡੇ ਤੇ ਤਾਂ ਨਹੀਂ ਥੋਪ ਦੇਣਗੇ। ਇਹ ਪੰਜ ਚਾਰ ਸਾਦੀਆਂ ਸਾਦੀਆਂ ਗੱਲਾਂ ਜਿਹਦੇ ਕਰਕੇ ਸਾਡੀ ਪਾਰਟੀ ਦੀ ਹਾਰ ਹੋਈ ਹੈ। ਠੀਕ ਆ, ਅਸੀਂ ਲੜਾਂਗੇ, ਅਸੀਂ ਇੱਟ ਨਾਲ ਇੱਟ ਖੜਕਾਵਾਂਗੇ, ਅਸੀਂ ਤੁਹਾਡੇ ਹਰ ਮੁੱਦਿਆਂ ਦੇ ਉੱਤੇ ਪਹਿਰਾ ਦੇਵਾਂਗੇ, ਲੇਕਿਨ ਆਪਾਂ ਇੱਕ ਸੁਨਹਿਰੀ ਮੌਕਾ ਗਵਾਇਆ। ਇਸ ਲਈ ਮੇਰੀ ਤੁਹਾਡੇ ਸਾਰਿਆਂ ਦੇ ਜ਼ਰੀਏ ਅੱਜ ਸਾਡੀ ਦਿੱਲੀ ਦੀ ਲੀਡਰਸ਼ਿਪ Arvind Kejriwal ਨੂੰ ਮੇਰੀ ਬੇਨਤੀ ਆ, ਸਿਰਫ ਨਿਮਰਤਾ ਦੇ ਨਾਲ, ਬਹੁਤ ਹੀ ਨਿਮਰਤਾ ਦੇ ਨਾਲ, ਕਿ ਠੀਕ ਆ, ਤੁਸੀਂ ਕਹਿੰਦੇ ਹੋ ਕਿ ਮਸ਼ੀਨਾਂ ਦਾ ਨੁਕਸ ਆ, ਤੁਸੀਂ ਰਿਸਰਚ ਕੀਤੀ ਆ, ਤੁਸੀਂ ਘੋਖ ਕੀਤੀ ਆ, ਹੋ ਸਕਦਾ ਮਸ਼ੀਨਾਂ ਦਾ ਨੁਕਸ ਹੋਵੇ, ਲੇਕਿਨ ਦੂਸਰੇ ਜਿਹੜੇ ਨੁਕਸ ਨੇ ਉਹਨਾਂ ਨੂੰ ਆਪਾਂ ਸਵੀਕਾਰ ਕਰੀਏ। ਅੰਗਰੇਜ਼ੀ 'ਚ ਕਹਿੰਦੇ ਨੇ ਕਰੈਕਟਿਵ ਮੈਜਰਸ। ਉਹਨਾਂ ਗੱਲਾਂ ਨੂੰ ਠੀਕ ਕਰਕੇ ਆਪਾਂ ਪੰਜਾਬ ਦੇ ਵਿੱਚ ਆਪਣੀ ਪਾਰਟੀ ਨੂੰ ਨਵੇਂ ਸਿਰੇ ਤੋਂ ਲਾਮਬੰਦ ਕਰੀਏ। ਸਾਡੀ ਸਾਡੇ ਪੰਜਾਬ ਦੇ ਲੋਕਾਂ ਨੂੰ, ਤੁਸੀਂ ਦਿੱਲੀ ਵਾਲਿਆਂ ਨੂੰ ਬੇਨਤੀ ਆ ਕਿ ਸਾਨੂੰ ਖੁਦ ਮੁਖਤਿਆਰੀ ਦੇ ਦਿਓ, ਸਾਨੂੰ ਫੈਸਲਾ ਕਰ ਲੈਣ ਦਿਓ ਕਿ ਅਸੀਂ ਕੀ ਚਾਹੁੰਦੇ ਆ, ਅਸੀਂ ਕਿਸ ਨੂੰ ਚਾਹੁੰਦੇ ਆ, ਅਸੀਂ ਕਿਹੜਾ ਉਮੀਦਵਾਰ ਚਾਹੁੰਦੇ ਆ। ਇਹ ਖੁਦ ਮੁਖਤਿਆਰੀ ਦੀ ਮੰਗ ਮੈਂ ਤੁਹਾਡੇ ਦਰਮਿਆਨ ਰੱਖੀ ਆ। ਭਰਾਓ, ਜੇ ਜੇ ਅਸੀਂ ਇਹ ਗੱਲਾਂ ਨਹੀਂ ਕਰਾਂਗੇ, ਅਸੀਂ ਫਿਰ ਖੁਸ਼ਾਮਦ ਕਰਦੇ ਰਹੇ, ਅਸੀਂ ਫਿਰ ਝੋਲੀ ਚੁੱਕਦੇ ਰਹੇ, ਤੇ ਫਿਰ ਮੇਰੀ ਗੱਲ ਅੱਛੀ ਤਰ੍ਹਾਂ ਸਮਝ ਲਿਓ ਭਰਾਓ, ਪੰਜਾਬ ਦੇ ਵਿੱਚ ਐਤਕੀ ਆਪਾਂ ਇਕੱਲੇ ਵਿਰੋਧੀ ਨਹੀਂ ਗੇ। ਇੱਕ ਆਪਣੇ ਪਿੱਛੇ ਮੋਢਿਆਂ ਤੇ ਅਕਾਲੀ ਦਲ ਭਾਜਪਾ ਦੀ ਵਿਰੋਧੀ ਪਾਰਟੀ, ਜਿਹਦੇ ਕੋਲ ਪੱਚੀ ਪਰਸੈਂਟ ਵੋਟ ਆ, ਪੰਜ ਪੈਸੇ ਭਾਜਪਾ ਦੀ ਵੋਟ ਪਾ ਕੇ ਤੀਹ ਪਰਸੈਂਟ ਵੋਟ ਆ। ਆਪਾਂ ਜੇ ਮੈਦਾਨ ਖਾਲੀ ਛੱਡਿਆ ਇਹ ਵਿਰੋਧੀ ਧਿਰ ਦਾ, ਅੱਜ ਨਹੀਂ ਛੇ ਅੱਠ ਮਹੀਨਿਆਂ ਸਾਲ ਨੂੰ ਮੈਦਾਨ ਜਿਹੜਾ ਉਹਦੇ ਤੇ ਕਬਜ਼ਾ ਕਰ ਲੈਣਗੇ ਭਰਾਓ। ਇਸ ਲਈ ਮੈਂ ਤੁਹਾਡੇ ਦਰਮਿਆਨ ਕਹਿਣ ਆਇਆ, ਮੈਨੂੰ ਲੱਗਦਾ ਵਾ ਕਈ ਵਾਰ ਲੋਕ ਕਹਿੰਦੇ ਜੀ ਇਹ ਪਾਰਟੀ ਦੀ ਸੁਰ ਤੋਂ ਅਲੱਗਾ ਬੋਲਦਾ, ਪਰ ਜੇ ਕੋਈ ਆਵਾਜ਼ ਨਹੀਂ ਉਠਾਊਗਾ, ਜੇ ਉਹਨਾਂ ਨੂੰ ਸੱਚ ਨੂੰ ਸੱਚ ਕੋਈ ਬਿਆਨ ਨਹੀਂ ਕਰੂਗਾ, ਤੇ ਫਿਰ ਆਪਾਂ ਸੁਧਾਰ ਕਿੱਦਾਂ ਕਰਾਂਗੇ? ਤੁਸੀਂ ਮੈਨੂੰ ਦੱਸੋ ਇਸ ਨੂੰ।
ਹੁਣ ਗੱਲ ਆ ਗਈ ਪੰਜਾਬ ਦੀ। ਅਮਰਿੰਦਰ ਸਿੰਘ ਬਣ ਗਿਆ, ਸਤੱਤਰ ਐਮਐਲਏ ਬਣ ਗਏ ਭਰਾਓ। ਵੋਟਾਂ ਕਿੰਨੀਆਂ ਪਈਆਂ? ਅਠੱਤੀ ਫੀਸਦੀ। ਇਹਦਾ ਮਤਲਬ ਪੰਜਾਬ ਦੇ ਲੋਕ ਕਿੰਨੇ ਖਿਲਾਫ ਨੇ ਉਹਨਾਂ ਦੇ? ਬਾਹਠ ਫੀਸਦੀ। ਸਾਡੇ ਕੋਲ ਵੋਟਾਂ ਕਿੰਨੀਆਂ? ਤੇਈ ਫੀਸਦੀ। ਦਸ ਪਰਸੈਂਟ ਵੋਟਾਂ ਵਧਾਉਣੀਆਂ ਭਰਾਓ, ਸਿਰਫ ਦਸ ਪਰਸੈਂਟ। ਜਿੱਦਣ ਅਸੀਂ ਤੇਈ ਤੋਂ ਤੇਤੀ ਕਰਤੀਆਂ ਤੇ ਦੂਜੇ ਪਾਰਟੀਆਂ ਦੀ ਵੋਟਾਂ ਘਟ ਗਈਆਂ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਜੇ ਅਸੀਂ ਲੱਖ ਬਣ ਕੇ ਤੁਰ ਪਏ, ਅਸੀਂ ਆਪਣੀ ਗੱਲ ਨੂੰ ਠੀਕ ਰੱਖਤਾ, ਦੋ ਹਜ਼ਾਰ ਉੱਨੀ ਦੀ ਪਾਰਲੀਮੈਂਟ ਵਿੱਚ ਆਪਾਂ ਦਸ ਬਾਰਾਂ ਸੀਟਾਂ ਜਿੱਤਾਂਗੇ ਭਰਾਓ, ਦਸ ਬਾਰਾਂ ਸੀਟਾਂ। ਪਰ ਜਿੱਤਾਂਗੇ ਕਿਸੇ ਅਸੂਲ ਤੇ, ਜਿੱਤਾਂਗੇ ਕਿਸੇ ਆਧਾਰ ਤੇ। ਤੇ ਜੇ ਅਸੀਂ ਵੀ ਦੂਜੀਆਂ ਪਾਰਟੀਆਂ ਵਾਂਗੂ ਉਹਨਾਂ ਦੇ ਮੈਦਾਨ 'ਚ ਖੇਡਣ ਲੱਗੇ, ਫਿਰ ਨਹੀਂ ਜਿੱਤਾਂਗੇ। ਉਹ ਦੋ ਹਜ਼ਾਰ ਚੌਦਾਂ ਦੀ ਜਿਹੜੀ ਖਿੱਚ ਸੀ ਨਾ, ਉਹ ਖਿੱਚ ਸੀ ਅਸੂਲਾਂ ਦੀ, ਉਹ ਉਹ ਖਿੱਚ ਸੀ ਆਦਰਸ਼ਾਂ ਦੀ। ਜੇ ਆਪਾਂ ਉਸ ਅਸੂਲ ਤੇ ਆਦਰਸ਼ ਤੇ ਚੱਲਾਂਗੇ, ਆਪਣੀ ਪਾਰਟੀ ਨੂੰ ਕੋਈ ਨਹੀਂ ਰੋਕ ਸਕਦਾ। ਕਿਉਂਕਿ ਮੈਨੂੰ ਖੁਸ਼ੀ ਆ ਕਿ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਹੀ ਰਹਿਣਾ ਚਾਹੀਦਾ ਵਾ, ਇਹ ਬਦਲਣਾ ਨਹੀਂ ਚਾਹੀਦਾ, ਕਿਉਂਕਿ ਇਹਨੂੰ ਕਰਦੇ ਨੇ ਲੋਕ ਨਫ਼ਰਤ। ਜਦ ਤਾਈਂ ਸੁਖਬੀਰ ਬਾਦਲ ਪ੍ਰਧਾਨ ਰਹੇਗਾ, ਉਹ ਪਲੇਟਫਾਰਮ ਸਫਲ ਰਹੇਗਾ ਤੇ Aam Aadmi Party ਦੀ ਜਿੱਤ ਬਰਕਰਾਰ ਰਹੇਗੀ। ਅੱਜ ਹਾਲਾਤ ਕੀ ਨੇ? ਅਮਰਿੰਦਰ ਸਿੰਘ ਕਹਿੰਦਾ ਮੈਂ ਖਤਮ ਕਰ ਦੇਣੇ ਨੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ। ਜਿਸ ਵਿਅਕਤੀ ਤੇ ਬ੍ਰਿਟਿਸ਼ ਵਰਜਨ ਆਈਲੈਂਡਸ, ਇੱਕ ਵਿਦੇਸ਼ੀ ਸਰਕਾਰ ਨੇ ਇਸ ਹਿੰਦੁਸਤਾਨ ਦੀ ਸਰਕਾਰ ਨੂੰ ਲਿਖ ਕੇ ਭੇਜਿਆ ਕਿ ਇਸ ਵਿਅਕਤੀ ਦੀ ਸਾਡੇ ਕੋਲ ਸਵਿਸ ਖਾਤਿਆਂ ਦੇ ਵਿੱਚ ਕਾਲਾ ਧਨ ਪਿਆ ਵਾ, ਦੁਬਈ ਤੇ ਇੰਗਲੈਂਡ ਦੇ ਵਿੱਚ ਇਹਨਾਂ ਦੀਆਂ ਪ੍ਰਾਪਰਟੀਆਂ ਪਈਆਂ ਨੇ, ਇਹ ਖਤਮ ਕਰਨ ਦੇ ਭ੍ਰਿਸ਼ਟਾਚਾਰ ਨੂੰ ਕਹੋ। ਜਿਨ੍ਹਾਂ ਨੇ ਆਪਣੇ ਆਉਂਦੇ ਭ੍ਰਿਸ਼ਟ ਬੰਦਿਆਂ ਦਾ ਕੋਟਲੀ ਟੋਲਾ ਆਪਣੇ ਆਲੇ ਦੁਆਲੇ ਗਿਣ ਲਿਆ, ਸਰਕਾਰ ਤੇ ਦੋ ਲੱਖ ਕਰੋੜ ਰੁਪਏ ਦਾ ਕਰਜ਼ਾ, ਤੇ ਅਮਰਿੰਦਰ ਸਿੰਘ ਨੇ ਸਾਰੀ ਸਰਕਾਰ ਨੂੰ ਬਾਈਪਾਸ ਕਰਕੇ ਚੌਦਾਂ ਆਦਮੀਆਂ ਦੀ ਇੱਕ ਨਵੀਂ ਫੌਜ, ਐਡਵਾਈਜ਼ਰ, ਓਐਸਡੀ, ਕੈਬਨਿਟ ਦਾ ਰੈਂਕ, ਮੰਤਰੀ ਦਾ ਰੈਂਕ, ਚੀਫ ਪਾਰਲੀਮੈਂਟਰੀ ਸੈਕਟਰੀ ਦਾ ਰੈਂਕ। ਇੱਥੇ ਹੀ ਬਸ ਨਹੀਂ, ਦੋ ਦਰਜਨ ਪਾਰਲੀਮੈਂਟਰੀ ਸਕੱਤਰ ਬਣਾਉਣ ਚੱਲੇ ਨੇ ਅਮਰਿੰਦਰ ਸਿੰਘ। ਇਹ ਖਤਮ ਕਰਨਗੇ ਪੰਜਾਬ ਦਾ ਕਰਜ਼ਾ ਤੇ ਪੰਜਾਬ ਦਾ ਖਰਚਾ ਪ੍ਰਾਪਤ ਨਹੀਂ ਕਰ ਸਕਦੇ, ਕਿਉਂਕਿ ਇਹ ਫਿਊਡਲ ਨੇ, ਇਹ ਰਜਵਾੜੇ ਨੇ। ਇਹਨਾਂ ਨੂੰ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਥੱਲੇ ਜ਼ਮੀਨ ਦੇ ਉੱਤੇ ਲੋਕਾਂ ਦੇ ਕੀ ਵਾਪਰ ਰਿਹਾ। ਕਹਿੰਦੇ ਨਸ਼ੇ ਖਤਮ ਕਰਾਂਗੇ, ਗੁਟਕੇ ਤੇ ਹੱਥ ਰੱਖ ਕੇ ਸਹੁੰ ਖਾਣੀ ਪਈ ਸੀ ਕਿ ਉਹਦੇ ਲੋਕੀ ਯਕੀਨ ਨਹੀਂ ਕਰਦੇ। ਨਸ਼ੇ ਕਿੱਦਾਂ ਖਤਮ ਕਰਨਗੇ? ਇਹਨਾਂ ਦਾ ਜਿਹੜਾ ਇਰੀਗੇਸ਼ਨ ਤੇ ਪਾਵਰ ਮਿਨਿਸਟਰ ਆ, ਜਿੱਦਾਂ ਦੀਪ ਮਲਹੋਤਰਾ ਸ਼ਰਾਬ ਦਾ ਕਾਰੋਬਾਰੀ ਮਿੱਲਾਂ ਦਾ ਮਾਲਕ ਸੀ, ਰਾਣਾ ਗੁਰਜੀਤ ਸਿੰਘ ਇਹਨਾਂ ਦਾ ਮਿਨਿਸਟਰ, ਔਰ ਲੋਕੇ ਪਿੰਡ ਮਾਝੇ ਵਿੱਚ ਜਾ ਕੇ ਦੇਖ ਲਓ, ਸਭ ਤੋਂ ਪੰਜਾਬ ਤੋਂ ਵੱਡੀ ਡਿਸਟਿਲਰੀ ਸ਼ਰਾਬ ਦੀ ਕਾਂਗਰਸ ਦੇ ਐਮਐਲਏ, ਤੇ ਨਸ਼ੇ ਖਤਮ ਕਰਨਗੇ। ਤਾਂ ਅਸਲ ਕਹਾਣੀ ਕੀ ਆ? ਤੇ ਇਹ ਰੰਗ ਬਦਲੇ ਨੇ, ਕਿਸੇ ਨੇ ਇੱਥੋਂ ਹੁਣੇ ਕਿਹਾ ਸੀ, ਇਹ ਵਿਚਾਰਧਾਰਾ ਨਹੀਂ ਬਦਲੀ ਹੈ। ਉਦਾਂ ਹੀ ਇਹਨਾਂ ਨੇ ਪੈਸੇ ਖਾਣੇ ਆ। ਠਹਿਰ ਜਾਓ ਥੋੜੀ ਦੇਰ। ਭੁੱਖੇ ਹੋਏ ਹੋਏ ਨੇ ਐਮਐਲਏ ਜਿਹੜੇ ਦਸ ਸਾਲ ਦੇ ਉਡੀਕ ਰਹੇ ਸੀਗੇ ਕਿ ਸਾਡਾ ਇੱਕ ਵਾਰੀ ਦਾਅ ਲੱਗ ਲੈਣ ਦਿਓ। ਇਹ ਦਾਅ ਲਾਉਣ ਤੇ ਬੈਠੇ ਨੇ ਭਰਾਓ। ਇਹਨਾਂ ਨੇ ਹਰ ਕੰਮ ਵਿੱਚ ਭ੍ਰਿਸ਼ਟਾਚਾਰ ਕਰਨਾ, ਇਹਨਾਂ ਨੇ ਹਰ ਕੰਮ ਵਿੱਚ ਪੱਖਪਾਤ ਕਰਨਾ। ਜਦੋਂ ਬੇਰੁਜ਼ਗਾਰ ਲੋਕੀ ਇਹਨਾਂ ਕੋਲ ਨੌਕਰੀ ਮੰਗਣ ਜਾਣਗੇ, ਯਾਦ ਰੱਖਿਓ ਮੇਰੀ ਗੱਲ, ਜਿੱਦਾਂ ਹਰਸਿਮਰਤ ਕੌਰ ਤੇ ਮਲੂਕਾ ਡਾਂਗਾਂ ਮਰਵਾਉਂਦੇ ਸੀ, ਇਹਨਾਂ ਨੇ ਸਾਡੇ ਬੱਚਿਆਂ ਤੇ ਡਾਂਗਾਂ ਵੀ ਮਰਾਉਣੀਆਂ ਭਰਾਓ। ਇਹ ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਵਾਂ ਕਿ ਆਪਾਂ ਸਾਰਿਆਂ ਨੂੰ ਲਾਮਬੰਦ ਤਕੜੇ ਹੋ ਕੇ, ਇਕੱਠੇ ਹੋ ਕੇ ਆਪਾਂ ਲੜਾਈ ਲੜਨੀ। ਮੈਂ ਸਭ ਤੋਂ ਪਿੱਛੇ ਲੱਗਣ ਨੂੰ ਤਿਆਰ ਹਾਂ, ਸਭ ਤੋਂ ਪਿੱਛੇ, ਬਸ਼ਰਤ ਕਿ ਆਪਾਂ ਆਪਣੀ ਰਾਹ ਜਿਹੜਾ ਉਹ ਅੱਛਾ ਤਿਆਰ ਕਰੀਏ। ਅਖੀਰਲੀ ਇੱਕ ਗੱਲ ਕਹਿ ਕੇ ਮੈਂ ਚੱਲਿਆ ਵਾਂ। ਕਿਸਾਨਾਂ ਦੇ ਖੇਤ ਮਜ਼ਦੂਰਾਂ, ਸੱਤਰ ਪਰਸੈਂਟ ਪੰਜਾਬ, ਸੱਤਰ ਪਰਸੈਂਟ ਦੇਸ਼ ਕਿਸਾਨਾਂ ਦਾ, ਗਰੀਬਾਂ ਦਾ, ਪੇਂਡੂਆਂ ਦਾ, ਗਰੀਬ ਮਜ਼ਦੂਰਾਂ ਦਾ। ਪਰ ਜਦੋਂ ਆਪਾਂ ਆਪਣੇ ਬੰਦੇ ਪੰਜਾਬ ਜਿਤਾ ਕੇ ਪਾਰਲੀਮੈਂਟ ਭੇਜ ਦਿੰਦੇ ਆ, ਇਹ ਸਾਰੇ ਅੰਬਾਨੀਆਂ, ਅਡਾਨੀਆਂ ਤੇ ਤਾਕਤਵਰ ਟਾਟਿਆਂ ਤੇ ਬਿਰਲਿਆਂ ਦੇ ਨਾਲ ਜਾ ਕੇ ਗੱਲਾਂ ਕਰਦੇ ਨੇ, ਤੁਹਾਡੇ ਨਾਲ ਗੱਲ ਨਹੀਂ ਕੋਈ ਕਰਦਾ। ਹੁਣੇ ਮੋਦੀ ਦੀ ਸਰਕਾਰ ਤਿੰਨ ਤੇ ਚੰਦ ਹੋਰ ਵੱਡੇ ਸਟੀਲ ਦੇ ਘਰਾਣੇ, ਲੋਹੇ ਦੇ ਵਪਾਰੀ, ਕਾਰਪੋਰੇਟ ਹਾਊਸਸ, ਉਹਨਾਂ ਦਾ ਕਰਜ਼ਾ ਮਾਫ ਕਰਨ ਚੱਲੀ ਆ। ਅਖੇ ਇਹ ਘਾਟੇ 'ਚ ਪੈ ਗਏ, ਇਹ ਬੈਂਕਾਂ ਦਾ ਕਰਜ਼ਾ ਨਹੀਂ ਦੇ ਸਕਦੇ, ਇਸ ਲਈ ਸਾਡੀ ਸਰਕਾਰ ਇਹਨਾਂ ਦਾ ਕਰਜ਼ਾ ਬੈਂਕਾਂ ਨੂੰ ਦੇਵੇ। ਕਿੰਨਾ ਕਰਜ਼ਾ ਭਰਾਓ? ਚੰਦ ਘਰਾਣਿਆਂ ਦਾ ਇੱਕ ਲੱਖ ਚਾਲੀ ਹਜ਼ਾਰ ਕਰੋੜ ਰੁਪਈਆ ਭਰਾਓ। ਕਿਹੜੀਆਂ ਕਿਹੜੀਆਂ ਕੰਪਨੀਆਂ ਨੇ? ਕੁਰੂਕਸ਼ੇਤਰ ਦਾ ਮੈਂਬਰ ਪਾਰਲੀਮੈਂਟ ਨਵੀਨ ਜਿੰਦਲ, ਜਿੰਦਲ ਸਟੀਲ, ਭੂਸ਼ਣ ਸਟੀਲ, ਐਸਆਰ ਸਟੀਲ ਤੇ ਪੰਜ ਸੱਤ ਹੋਰ ਕੰਪਨੀਆਂ, ਇੱਕ ਲੱਖ ਚਾਲੀ ਹਜ਼ਾਰ ਕਰੋੜ ਰੁਪਈਆ ਉਹਨਾਂ ਦਾ ਕਰਜ਼ਾ ਮਾਫ ਹੋਣਾ। ਤੇ ਪੰਜਾਬ ਦੇ ਖੇਤਾਂ ਦੇ ਵਿੱਚ ਮਿਹਨਤ ਕਰਨ ਵਾਲੇ, ਆਤਮ ਹੱਤਿਆ ਕਰਨ ਵਾਲੇ ਲੱਖਾਂ ਕਿਸਾਨਾਂ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਕਿੰਨਾ ਵਾ? ਇੱਕ ਲੱਖ ਤਿੰਨ ਹਜ਼ਾਰ ਕਰੋੜ ਰੁਪਈਆ। ਚੰਦ ਦਾ ਤਾਂ ਕਰਜ਼ਾ ਮਾਫ ਹੋ ਸਕਦਾ, ਲੇਕਿਨ ਲੱਖਾਂ ਉਹਨਾਂ ਲੋਕਾਂ ਦਾ ਜਿਹੜੇ ਜਾਨਾਂ ਗਵਾ ਰਹੇ ਨੇ। ਨਵੀਨ ਜਿੰਦਲ ਜਾਨ ਨਹੀਂ ਗਵਾ ਰਿਹਾ, ਉਹਦੇ ਕੋਲ ਤਿੰਨ ਜਹਾਜ਼ ਨੇ, ਪੰਜ ਹੈਲੀਕਾਪਟਰ ਨੇ, ਵਿਦੇਸ਼ਾਂ ਵਿੱਚ ਬੰਗਲੇ ਨੇ, ਉਹਦੀ ਜਾਨ ਨੂੰ ਕੋਈ ਖਤਰਾ ਨਹੀਂਗਾ, ਲੇਕਿਨ ਕਰਜ਼ਾ ਉਸ ਦਾ ਮਾਫ ਹੋਵੇਗਾ। ਇਸ ਲਈ ਖੁਦ ਚੰਗੀ ਤਰ੍ਹਾਂ ਸਮਝ ਕੇ ਜਾਇਓ, ਇਸ ਦੇਸ਼ ਦਾ ਨਿਜ਼ਾਮ, ਇਹ ਸੂਬਿਆਂ ਦੀਆਂ ਸਰਕਾਰਾਂ, ਅਮਰਿੰਦਰ ਤੇ ਚਾਹੇ ਬਾਦਲ, ਇਹ ਸਾਰੇ ਵੱਡੇ ਲੋਕਾਂ ਦੇ, ਇਹ ਉਹਨਾਂ ਦੇ ਗੁਲਾਮ ਨੇ, ਇਹ ਉਹਨਾਂ ਲੋਕਾਂ ਦੀਆਂ, ਉਹਨਾਂ ਦੇ ਮੁਦਈ ਨੇ। ਤੁਹਾਡਾ, ਮੇਰਾ, ਗਰੀਬ ਆਦਮੀ ਦਾ, ਛੋਟੇ ਦੁਕਾਨਦਾਰ ਦਾ, ਛੋਟੇ ਵਪਾਰੀ ਦਾ ਇਹਨਾਂ ਨੇ ਕਦੀ ਸੋਚਣਾ ਨਹੀਂਗਾ ਭਰਾਓ। ਇਸ ਲਈ ਇੱਕੋ ਹੀ ਸੋਚ ਜਿਹੜੀ ਕਿ ਪਹਿਲੀ ਵਾਰ ਪੰਜਾਬ ਦੇ ਵਿੱਚ ਉੱਭਰੀ ਆ, ਪਹਿਲੀ ਵਾਰ, ਨਹੀਂ ਤਾਂ ਪਹਿਲੀ ਵਾਰ ਪਹਿਲਾਂ ਅੱਜ ਤੋਂ ਪਹਿਲਾਂ ਕਿਸੇ ਤੇ ਤੀਜੀ ਧਿਰ ਨੂੰ ਲੋਕਾਂ ਨੇ ਸਵੀਕਾਰ ਨਹੀਂ ਕੀਤਾ। ਆਪਾਂ ਨੂੰ ਤੇਈ ਪਰਸੈਂਟ ਵੋਟਾਂ ਪਈਆਂ, ਵੋਟਾਂ ਆਪਾਂ ਨੂੰ ਪੈਣੀਆਂ ਸੀਗੀਆਂ ਬਹੁਤ, ਸੀਟਾਂ ਆਪਾਂ ਜਿੱਤਣੀਆਂ ਸੀ ਸੌ, ਅਗਰ ਅਸੀਂ ਆਪਣੇ ਅਸੂਲ ਉਥੋਂ ਭਰਾਓ ਦਿੱਲੀ ਤੋਂ ਜਿਹੜੇ ਚੱਲੇ ਸੀ ਬਣਾਏ ਖੜੇ ਸੀ ਛੱਡ ਦੇਣਾ। ਇਸ ਲਈ ਮੈਂ ਤੁਹਾਨੂੰ ਫਿਰ ਦੁਬਾਰਾ ਯਕੀਨ ਦਿਵਾਉਣਾ ਚਾਹੁੰਦਾ, ਅਸੀਂ ਲੜਾਂਗੇ ਹਲੇ, ਏਦਾਂ ਨਹੀਂ ਹਥਿਆਰ ਸੁੱਟਦੇ, ਏਦਾਂ ਨਹੀਂ ਕਹਿੰਦੇ ਵੀ ਕੰਮ ਨਹੀਂ ਹੋਣੇ।
Aam Aadmi Party ਦੇ ਐਮਐਲਏ, ਕੀ ਗੱਲ ਕੰਮ ਕਿਉਂ ਨਹੀਂ ਹੋਣੇ? ਸਾਨੂੰ ਡਾਂਗ ਨਾਲ ਵੀ ਕੰਮ ਕਰਾਉਣੇ ਆਉਂਦੇ ਨੇ। ਆਹ ਡਾਂਗ ਸਾਡੀ ਸਾਹਮਣੇ ਬੈਠੀ ਹੈ। ਕਰੇ ਸਾਡੇ ਤੇ ਕੋਈ ਝੂਠਾ ਪਰਚਾ, ਕਰਨ ਕੋਈ ਗਲਤ ਫੈਸਲਾ, ਅਸੀਂ ਤੁਹਾਨੂੰ ਲੈ ਕੇ ਧਰਨੇ, ਮੁਜ਼ਾਹਰੇ, ਵਿਧਾਨ ਸਭਾ ਘਿਰਾਓ, ਸਭ ਕੁਝ ਕਰ ਸਕਦੇ ਹਾਂ। ਇਸ ਲਈ ਆਪਾਂ ਹਿੰਮਤ ਨਹੀਂ ਹਾਰਨੀ। ਕਹਿੰਦੇ ਨੇ ਹਾਸਿਲ ਫਤਿਹ ਨਸੀਬ ਉਹਨਾਂ ਨੂੰ ਜਿਹੜਾ ਹਿੰਮਤ ਯਾਰ ਬਣਾਈ। ਤੇ ਜੇ ਆਪਾਂ ਘਰ ਬਹਿ ਜਾਂਗੇ ਉਦਾਸ ਹੋ ਕੇ, ਤੇ ਫਿਰ ਨਹੀਂ ਉਹ ਗੱਲ ਬਣਨੀ। ਲੇਕਿਨ ਫਿਰ ਅਖੀਰ ਵਿੱਚ ਮੈਂ ਕਹਿ ਕੇ ਜਾਣਾ ਚਾਹੁੰਦਾ ਕਿ ਮੇਰੀ ਹੱਥ ਜੋੜ ਕੇ ਬੇਨਤੀ ਸਾਡੀ ਆ ਉੱਪਰਲੀ ਪਾਰਟੀ ਦੀ ਲੀਡਰਸ਼ਿਪ ਨੂੰ ਆ ਕਿ ਹੁਣ ਸਾਡੇ ਤੇ ਤਰਸ ਕਰੋ ਤੇ ਸਾਨੂੰ ਦਿਓ ਖੁਦ ਮੁਖਤਿਆਰੀ, ਤੇ ਅਸੀਂ Aam Aadmi Party ਦਾ ਦੋ ਹਜ਼ਾਰ ਉੱਨੀ ਵਿੱਚ ਝੰਡਾ ਗੱਡ ਕੇ ਤੁਹਾਨੂੰ ਦਸ ਸੀਟਾਂ ਜਿਤਾ ਕੇ ਭੇਜੀਏ, ਤੇ ਦਸ ਸੀਟਾਂ ਲੋਕ ਸਭਾ ਦੀ ਜਿੱਤਣਗੀਆਂ, ਇਹਦੀ ਸ਼ਾਨ ਬਣੂਗੀ ਭਰਾਓ Arvind Kejriwal ਦੀ ਦੇਸ਼ ਵਿੱਚ। ਇਸ ਲਈ ਸਾਰੀਆਂ ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਕਾਹਦੇ ਕੁਛ ਆਪਾਂ ਗਲਤ ਜ਼ਿੰਦਗੀ 'ਚ ਕਈ ਕੁਛ ਬੰਦਾ ਕਹਿ ਜਾਂਦਾ, ਕਿਉਂਕਿ ਮੈਂ ਦਿਲ ਤੋਂ ਰਾਜਨੀਤੀ ਕਰਨ ਵਾਲਿਆਂ ਚੋਂ ਹਾਂ। ਬਹੁਤ ਸਾਰੇ ਲੋਕ ਦਿਮਾਗ ਦੇ ਨਾਲ ਕਰਦੇ ਨੇ, ਬਹੁਤ ਅੱਗੇ ਨਿਕਲ ਗਏ ਨੇ, ਲੇਕਿਨ ਮੈਂ ਸਮਝਦਾ ਆ ਆ ਫਿਰ ਵੀ ਬਿਹਤਰ ਰਸਤਾ। ਮੈਂ ਇੱਥੋਂ ਰਾਜਨੀਤੀ ਕਰਨ ਦੇ ਵਿੱਚ ਵਿਸ਼ਵਾਸ ਜ਼ਿਆਦਾ ਰੱਖਦਾ ਹਾਂ। ਕੋਈ ਗੱਲ ਗਲਤ ਕਹੀ ਗਈ ਹੋਵੇ, ਉਸ ਦੀ ਮਾਫੀ ਮੰਗਦਾ। ਸਮਾਂ ਵੀ ਤੁਹਾਡਾ ਜ਼ਿਆਦਾ ਰਿਹਾ, ਗਰਮੀ ਵੀ ਬਹੁਤ ਹੈ। ਸਾਡੇ ਸਤਿਕਾਰਯੋਗ ਦੋ ਸਾਡੇ ਭਰਾਵਾਂ ਨੇ, ਹੋਰਨਾਂ ਨੇ ਵੀ ਬੋਲਣਾ, ਉਹ ਮੇਰੀ ਗੱਲ ਨੂੰ ਕੱਟ ਵੀ ਸਕਦੇ ਨੇ। ਆਪਾਂ ਇਨਰ ਪਾਰਟੀ ਡੈਮੋਕ੍ਰੇਸੀ ਚ ਅੰਦਰਲੀ ਜਮਹੂਰੀ, ਤੁਸੀਂ ਸਾਰੇ ਸਾਡੇ ਵੋਲੰਟੀਅਰ ਬੈਠੇ ਨੇ, ਸਭ ਨੂੰ ਹੱਕ ਹੈ ਆਪਣੀ ਗੱਲ ਕਹਿਣ ਦਾ। ਅਗਰ ਕੋਈ ਗੱਲ ਸਮਝਦੇ ਮੈਂ ਗਲਤ ਕਹੀ ਹੈ, ਉਹ ਮੈਨੂੰ ਇਸ ਗੱਲ ਨੂੰ ਟੋਕ ਵੀ ਸਕਦੇ, ਮੈਨੂੰ ਕੋਈ ਗੁੱਸਾ ਗਿਲਾ ਨਹੀਂ ਹੋਵੇਗਾ। ਫਤਿਹ ਇੱਕ ਵਾਰੀ ਪਿਆਰ ਨਾਲ ਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।